ਬਹੁਤ ਵੱਡੀ ਗੱਲ ਹੈ ਡੰਟਾ ਵੰਡਾ ਇਨਸੀਡੈਂਟ ਹੋਇਆ ਹਰੇਕ ਪੰਜਾਬ ਦੇ ਤੋਂ ਬਾਹਰ ਵੀ ਜਿੱਥੇ ਤੱਕ ਫੌਲ ਬਈਆ ਨਾ ਉਹ ਵੀ ਬਹਿਲ ਗਿਆ ਇਸ ਨੂੰ ਡੱਪਰ ਦੇ ਜਿਹੜੇ ਮਾਲਕ ਸਨ ਦਵਿੰਦਰ ਦਵਿੰਦਰ ਸਿੰਘ ਅਨਿਕੇਤ ਤੇ ਰੰਦੀਰ ਸਿੰਘ ਉਹਨਾਂ ਚੋਂ ਦਵਿੰਦਰ ਸਿੰਘ ਅਸੀਂ ਅਰੈਸਟ ਕੀਤਾ ਹੋਇਆ ਹੈ ਰੰਦੀਰ ਤੇ ਅਨਿਕੇਤ ਤੇ ਪਿੱਛੇ ਅਸੀਂ ਆਪਣੀ ਟੀਮਾਂ ਛੱਡੀਆਂ ਹੋਈਆਂ ਬਟ ਇਹ ਮੈਂ ਅੰਸ਼ਯੂਰ ਕਰਦਾ ਤੇ ਸ਼ਯੂਰ ਵੀ ਕਰਦਾ ਕਿ ਅਸੀਂ ਇਸ ਕੇਸ ਨੂੰ ਪ੍ਰਾਇੋਰਟੀ ਤੇ ਰੱਖਦੇ ਹੋਏ ਇਹਦੀ ਤਫਤੀਸ਼ ਬਹੁਤ ਛੇਤੀ ਮੁਕੰਮਲ ਕਰਾਂਗੇ ਰੰਦੇ ਦੋਸ਼ੀ ਅਰੈਸਟ ਕਰਾਂਗੇ ਕਿ ਜੇ ਅੱਜ ਮਿਤੀ 28 ਤਰੀਕ ਸ਼ਾਮ 5 ਵਜੇ ਤੱਕ ਦੋ ਮਲਜ਼ਮ ਰਣਦੀਰ ਤੇ ਨਿਕੇਤ ਅਗਰ ਨਹੀਂ ਪਕੜੇ ਜਾਂਦੇ ਤਾਂ ਅਸੀਂ ਅਣਮਿੱਥੇ ਸਮੇਂ ਲਈ ਸ਼ਹਿਰ ਨੂੰ ਬੰਦ ਕਰਾਂਗੇ ਇੱਕ ਕੱਲ 29 ਤਰੀਕ ਦਾ ਜਿਹੜਾ ਦਿਨ ਹੈ ਉਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹੋਰ ਦਿੰਨੇ ਆ ਕਿ ਤੁਸੀਂ ਕੱਲ ਕੱਲ ਦੇ ਵਿੱਚ ਜਿਹੜੇ ਵੀ ਦੋ ਮੁਲਜ਼ਮ ਰਹਿ ਗਏ ਨੇ ਉਹਨਾਂ ਨੂੰ ਅਰੈਸਟ ਕਰੋ ਮਾਈਟਨਾ ਤੱਕ ਅਜ ਵੀ ਕੋਈ ਕੋਈ ਦਾ ਤਾਂ ਦਿੱਤਾ ਸੀ ਕੋਈ ਨਾ ਉਸ ਤੋਂ ਬਾਅਦ ਐਸਐਸਪੀ ਸਾਹਿਬ ਆ ਰਹੇ ਨੇ ਲੈ ਟਾਈਮ ਖਤਮ ਹੋਣ ਤੋਂ ਬਾਅਦ ਕੀ ਉਹਨਾਂ ਦਾ ਇੰਨੀ ਵੀ ਸੀਐਲ ਸਾਹਿਬ ਦੇ ਬਹਿਤ ਚਲੇ ਗਏ ਇਹ ਬਹੁਤ ਵੱਡੀ ਗੱਲ ਹੈ ਜਿੰਦਾ ਵੱਡਾ ਇਨਸੀਡੈਂਟ ਹੋਇਆ ਹਰੇਕ ਪੰਜਾਬ ਦੀ ਬਾਹਰ ਵੀ ਜਿੱਥੇ ਤੱਕ ਇਹ ਖੌਲ ਬਈ ਹੈ ਨਾ ਉਹ ਵੀ ਦਹਿਲ ਗਿਆ ਇਸ ਗੌਰਮੈਂਟ ਦੇ ਉੱਪਰ ਬਲਜਮਾਨ ਨੇ ਤਨਾਦ ਦੇ ਕੇ ਨਾ ਨਾ ਪर्चा ਦਿੱਤਾ ਉਹਦੇ ਚੋਂ 11 10 11 ਬੰਦੇ ਤੇ ਜਨਾਮੇ ਇਹਨਾਂ ਨੂੰ ਚੁੱਕੇ ਉਹਨਾਂ ਚੋਂ ਵੀ 6 ਬੰਦੇ ਆਂਦੀ ਫੌਰੀ ਨਾਮ ਦੀ ਗ੍ਰਿਫਤਾਰੀ ਹੋ ਗਈ ਜਿਹੜਾ ਰੰਦੀਰ ਦਾ ਫਾਦਰ ਤੇ ਜਿਹੜਾ ਰੰਦੀਰ ਦਾ ਜੀਜਾ ਹੈ ਫਾਦਰ ਦੇ ਜੀਜਾ ਇਹ ਅਸੀਂ ਮੇਮ ਪਰਚੇ 'ਚ ਦੋਸ਼ੀ ਨਾਲ ਲਿਆ ਜਿਹੜਾ ਅਕਸਰ ਬਣੀ ਹੁੰਦਾ ਉਸੇ ਪਰਚੇ 'ਚ ਜਿਹਦੇ 'ਚ ਰੁਕੀ ਬੰਦਰ ਰਿਕੇ ਤੋਂ ਬੰਦ ਸੀ ਉਸੇ ਪਰਚੇ 'ਚ ਅਜਿਹੀ ਕਿੰਨੇ ਜੇ ਬੁੱਕ ਤੋਂ ਚਾਹ ਸੀ ਸ਼ਾਮ ਨੂੰ ਰੰਦੀ ਉਹਦਾ ਫਾਦਰ ਤੇ ਰੰਦੀਰ ਦਾ ਜੀਜਾ ਉਹਦੇ 'ਚ ਦੋਸ਼ੀ ਨਾਲ ਇਹ ਅਨਫੋਰਚੂਨੇਟਲੀ ਮੈਂ बड़ी मदद मनुष्य करना कि रणधीर काबू नहीं आया पर साढ़े जारी तो असी जरूर वह अरैसट करें प्रॉपर केस की पैरवी करा ता कि जो पुलिस वालों इन्वैसिगे थ्रू जो जस्टिस मिल सके देखिए थोड़े तो किसी का जोड़ा नुकसान हो वो मैं नहीं पूरा कर सकता मैं मतलब बच्चे छोटे स्पीड करों में गर्दी। बतरिया की एग्जाम्पलरी एक्शन एक्षें करके तो हम सेशन जजमेंट दल करने पर कर ऐसी इस मुकदमा जिस सजावटी था। इन्वेस्टिगेशन बारे होल किसी का कोई भी पॉइंट आहेगा जिन्होंने नाल को समझा कर। सर्च प्रॉब्लम मैं इफ यू अलाउड मैं। जी जी। सत करीब में एक्सीडेंट होता है। अड करीब में ਡਰਾਈਵਰ ਹੈ ਵਸਤੇ ਦਾ ਉਹ ਵੀ ਆ ਦੇ ਦੂੰਗਾ ਐਕਸ਼ਨ ਦਰੋਂ ਕੋ ਸਟਾਰਟ ਹੁੰਦਾ ਹੈ ਪਹਿਲੀ ਅਰੈਸਟ ਕਰਦੇ ਹਾਂ ਉਸ ਤੋਂ ਬਾਅਦ 23 ਤਰੀਕ ਨੂੰ 15 ਨੰਬਰ 23 ਤਰੀਕ ਨੂੰ ਹੁੰਦੀ ਹੈ ਮੈਂ ਦੱਸ ਰਿਹਾ ਜੀ ਬਿਕਾਜ਼ ਪਹਿਲਾਂ ਅਸੀਂ ਇਸ ਪੋਜੀਸ਼ਨ ਤੇ ਹੈ ਹੀ ਨਹੀਂ ਸੀ ਕਿ ਅਸੀਂ ਉੱਥੇ ਕੁਝ ਗੱਲ ਕਰ ਸਕੀਏ ਮੈਂ ਕਰ ਸਕੀਏ ਹੁਣ ਦੇ ਕੀ ਐਕਸ਼ਨ ਚੱਲ ਰਿਹਾ ਸੀ ਕਿ ਨਹੀਂ ਚੱਲ ਰਿਹਾ ਸੀ ਮੈਂ 19 ਤਰੀਕ ਨੂੰ ਮੇਰੀ ਬੇਟੀ ਦਾ ਸੀ 17 ਤਰੀਕ ਨੂੰ ਪੰਗਾ ਸੀ ਅਤਿ ਕਿਰੇ ਰੱਖੀ ਸੀ ਫਿਰ 18 ਫਿਰ 19 20 ਤਰੀਕ ਨੂੰ ਅਸੀਂ ਡੀਐਸਪੀ ਸਾਹਿਬ ਕੋਲ ਗਏ ਸੀ ਅਸੀਂ ਕੰਪੇਰੈਂਟਸ ਕੀਤੀ ਡੀਐਸਪੀ ਸਾਹਿਬ ਤੋਂ ਉਸ ਦਿਨ ਡੀਐਸਪੀ ਸਾਹਿਬ ਨੇ ਸਾਨੂੰ ਚੰਗਾ ਆਸ਼ਵਾਸਨ ਦਿੱਤਾ ਸੀ ਟੀਮਸ ਬਣਾਈਆਂ ਸੀ ਐਨਯੂਪੀ ਹੈ 23 ਤਰੀਕ ਨੂੰ ਉਹ ਬੰਦਾ ਅਰੈਸਟ ਹੋ ਗਿਆ 23 ਤਰੀਕ ਨੂੰ ਅਰੈਸਟ ਹੋਣ ਤੋਂ ਪਹਿਲਾਂ ਉਹ ਦੋਨੋਂ ਐਂਟੀਸਪੇਟਰੀ ਲਾ ਵੀ ਦੇਦੇ ਨੇ ਬਟ ਆਬਵੀਅਸ ਹੈ ਜਦੋਂ ਇਨਹਟ ਵਿੱਚ ਟਾਈਮ ਪੀਰੀਅਡ ਕਹਿ ਗਿਆ ਤਾਂ ਉਹਨਾਂ ਕੋਲ ਕਾਇਨ ਹੋ ਗਿਆ ਉਹਨਾਂ ਨੇ ਐਂਟੀਸਪੇਟਰੀ ਲਗਾ ਦਿੱਤੀ ਹੁਣ ਦਵਿੰਦਰ ਦੀ ਐਂਟੀਸੀਪਟਰੀ ਵੀ ਰਿਜੈਕਟ ਚਲੋ ਹੋ ਜਾਂਦੀ ਹੈ ਜਿਹੜਾ ਰੰਦੀਰ ਹੈ ਉਹਦੀ ਐਂਟੀਸੀਪਟਰੀ ਜਿਹੜੀ ਰਿਜੈਕਟ ਹੁੰਦੀ ਹੈ ਸੈਟਸ ਓਨਲੀ ਓਨ ਹਿਊਮੈਨਿਟੀ ਬੇਸਿਸ ਨਾਟ ਓਨ ਲੀਗਲ ਗ੍ਰਾਉਂਡਸ ਸੋ ਮੈਨੀ ਸਰ ਸੈਸ਼ਨ ਸੈਸ਼ਨ ਕੋਰਟ ਥੈਟਸ ਪਿਓਰਲੀ ਓਨ ਹਿਊਮੈਨਿਟੀ ਬੇਸਿਸ ਜੱਜ ਨੇ ਹਿਊਮੈਨਿਟੀ ਬੇਸਿਸ ਤੇ ਕੀਤੀ ਅਦਰਵਾਈਜ਼ ਵੀ ਉਹਦਾ ਲਾਅ ਵੈਰੀ ਵੈਲ ਕਿ ਉਹ ਚਾਹ ਜਮਾਨਤ ਲੈ ਜਾਵੇ ਅਗਰ ਜੱਜ ਉਸ ਟਾਈਮ ਤੇ ਨਾ ਹੋਕਰ ਚਲੋ ਉਹ ਟਾਈਮ ਵੀ ਨਿਕਲ ਗਿਆ ਫਿਰ ਆਪਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ 20 ਨੂੰ ਸਰنو ਮਿਲਣ ਤੋਂ ਬਾਅਦ ਆਪਾਂ ਨੇ ਪੀਸੀ ਉਹਦੇ ਚ ਸਿਕਾਲ ਰੱਖੀ ਸੀ ਕਿ ਸੰਡੇ ਉਸ ਤੋਂ ਬਾਅਦ ਇਮੀਡੀਏਟਡਾ ਸੰਡੇ ਆ ਰਿਹਾ ਸੀ ਕਿ ਸੰਡੇ ਤੋਂ ਬਾਅਦ ਅਸੀਂ ਜਿਹੜਾ ਹੈ ਆਪਣਾ ਪ੍ਰੋਟੈਸਟ ਕਰ ਜਾਵਾਂਗੇ ਸਟਿਲ ਸੰਡੇ ਨੂੰ ਮੇਰੀ ਇਹਨਾਂ ਦੀ ਪੋਜ਼ਿਟਿਵ ਟਾਕ ਹੋਈ ਹੈ ਉਹ ਲੈਸ ਐਚਓ ਸਾਹਿਬ ਦੀ ਵੀ ਸੈਡੀ ਪੋਜ਼ਿਟਿਵ ਟਾਕ ਹੋਈ ਉਹਨਾਂ ਨੇ ਮੈਨੂੰ ਕਿਹਾ ਸਾਨੂੰ ਆਸ਼ਵਾਸਨ ਦਿੱਤਾ ਕਿ ਨਹੀਂ ਸਾਨੂੰ ਮੈਂ ਇੱਕ ਵੀਕ ਕਿਹਾ ਸੀ ਚਲੋ ਆਪਾਂ ਫੇਪੀਟ ਕਰਕੇ ਲਾ ਕੇ ਆਪਾਂ ਬੈਕਸਟ ਦਾ ਟਾਈਮ ਆਦਾ ਦੇਖੋ उन्हें टाइम देता तो मतलब अच्छा नहीं लग रहा मैं कहूँ मैं टाइम देता टाइम देता बार बार वर्ड यूज करने अच्छे नहीं लग रहे बट प्रॉब्लम यह है जी तो टाइम लाइनस है कंसिडर करनी बहुत जरूरी है चलो उस तो बाद सर वो आ गया अरेस्ट हो गया उन्हें ਉਸ ਵਾਰ ਜਿਹੜੀ ਸਲਿੱਪ ਆਪਾਂ ਕਹਿ ਰਹੇ ਆ ਨਿਕਲੀ ਹੈ ਸਲਿੱਪ ਸਰ ਕਿਦਨ ਨਿਕਲੀ ਹੈ ਪਬਲਿਕ ਹੋਈ ਹੈ ਐਕਸੀਡੈਂਟ ਵਾਲੇ ਦਿਨ ਜੀ ਨਿਊਜ਼ ਨੇ ਕਵਰ ਕੀਤੀ ਹੈ ਟਿੱਕਰ ਚੋਂ ਲਾਈਵ ਕੱਢੀ ਹੈ ਉਹਨੇ ਹਜੇ ਵੀ ਵੀਡੀਓ ਹੈਗੀ ਉਹ ਲਾਈਵ ਕੱਢੀ ਹੈ ਉਹਦੇ ਚ ਤਿੰਨ ਨਾਮ ਰਦੀਸ਼ ਸਿੰਘ ਅਨਿਕੇ ਸਿੰਘ ਅਦਰਵਾਈਜ਼ ਇੱਕ ਵਸੀਤਾ ਨਿਕਿਆ ਦਾ ਨਾਮ ਹੀ ਨਹੀਂ ਸੀ ਲੈ ਰਹੇ ਸਾਨੂੰ ਪਤਾ ਹੀ ਨਹੀਂ ਸੀ ਬਟ ਜਦੋਂ ਐਵੀਡੈਂਸ ਇੱਕ ਆ ਗਿਆ ਤਾਂ ਉਹਨੂੰ ਨੋਮੀਨੇਟ ਕਿਦਨ ਕੀਤਾ ਗਿਆ ਕਿਹੜੀ ਪਰਸਨ ਪਰਸੋਂ ਕੀਤਾ ਨੋਮੀਨੇਟ ਉਹਨੂੰ ਪਰਸੋਂ ਨੋਮੀਨੇਟ ਕੀਤਾ ਗਿਆ ਉਹਨੂੰ ਇੰਨਾ ਗੈਪ ਦੇਣ ਦਾ ਇਹ ਅਕਸੀਡੈਂਟ ਹਾਂਜੀ ਹਾਂ ਬਿਲਕੁਲ ਜ਼ੀ ਨਿਊਜ਼ ਨੇ ਕੀਤੀ ਹੈ ਸਰ ਐਕਸੀਡੈਂਟ ਵਾਲੇ ਦਿਨ ਆਈ ਹੈ ਐਕਸੀਡੈਂਟ ਵਾਲੇ ਦਿਨ ਨਿਕਲੀ ਹੈ ਸਰ ਤਾਂ ਫਿਰ ਇੰਨਾ ਗੈਪ ਕਨਿਕੇਟ ਵਾਸਤੇ ਠੀਕ ਹੈ ਉਹ ਹੋ ਸਕਦਾ ਹੈ ਉਹ ਦੋਸ਼ੀ ਨਾ ਹੋਵੇ ਕੁਝ ਵੀ ਐਕਸੀਡੈਂਟ ਐਕਸਵਾਈਜ਼ਡ ਹੋ ਸਕਦਾ ਬਟ ਉਹ ਨੂੰ ਅੰਡਰ ਇਨਵੈਸਟੀਗੇਸ਼ਨ ਤਾਂ ਉਸੇ ਟਾਈਮ ਲੈ ਕੇ ਆਣਾ ਜਿੰਨਾ ਮੈਂ ਲਾਪਾ ਇੱਕ ਨੂੰ ਫ੍ਰੀ ਹੈਂਡ ਛੱਡਦਾ ਬਿਲਕੁਲ ਜਿੰਨਾ ਨਾਮ ਬਿਲਕੁਲ ਸਾਹਮਣੇ ਆ ਰਹੇ ਉਹਨੂੰ ਨਾਮਿਨੇਟ ਅਸੀਂ ਕਰ ਰਹੇ ਹਾਂ ਦੋ ਦਿਨ ਪਹਿਲਾਂ ਉਹ ਵੀ ਸਾਨੂੰ ਸਾਡੇ ਕੋਲ ਵੀਡੀਓਜ਼ ਪਈਆਂ ਵੀ ਅਸੀਂ ਉਹਦੇ ਚ ਪ੍ਰੈਸ ਕਾਨਫਰੈਂਸ ਚ ਗਿਆ ਵੀ ਜੇ ਨਾਂ ਨਾਮ ਦਿੱਤਾ ਮਤਲਬ ਸਾਨੂੰ ਉਹਦੇ ਵਾਸਤੇ ਵੀ ਪ੍ਰੈਸ਼ਰ ਪਾਉਣਾ ਪੈ ਰਿਹਾ ਕਿ ਉਹਦਾ ਨਾਮ ਦੇਉਗਾ ਪੀਐਲ ਜੀ ਨਾਮ ਦੇਉਗਾ ਪੀਐਲ ਜੀ ਦੋ ਦਿਨ ਪਹਿਲਾਂ ਨਾਮਿਨੇਟ ਹੋ ਰਿਹਾ ਉਹਨਾਂ ਕੱਲ ਉਹ ਵੀ ਬੇਲ ਲਗਾ ਦੇਗਾ ਫਿਰ ਮੀਨ ਟਾਈਮ ਰਣਜੀਤ ਸਿੰਘ ਨੇ ਐਂਟੀ ਸਪੈਟਰੀ ਕੇਰ ਲਗਾਈ ਹਾਈ ਕੋਰਟ ਚ ਉਹ ਵੈਸੇ ਪਤਾ ਸੀ ਜਦੋਂ ਇੱਥੇ ਕੈਂਸਲ ਹੋਏਗੀ ਉਹਨੇ ਆਈ ਕੋਰਟ ਚਲੇ ਗਿਆ ALU ALU ਵਾਲੀਆ ਸਾਹਿਬ ਉਹਨਾਂ ਨੇ ਵਕੀਲ ਕੀਤੇ ਇਨਫਲੂਐਂਸ ਉਹਨੇ ਇਹਨਾਂ ਯੂਜ਼ ਕੀਤਾ ਕਿ ਮੰਡੇ ਨੂੰ ਅਸੀਂ ਬੈਠੇ ਐ ਵੀ ਬੈਠੇ ਸੀ ਸਾਰੇ ਕਿ ਆਪਾਂ ਸਰਸਿਮ ਕਰਨਾ ਕੀ ਹੈ 4 ਵਜੇ ਸਾਡੇ ਕੋਲ ਸਕਰੀਨਸ਼ਾਟ ਆਂਦਾ ਕਿ ਉਹਨੇ ਫਾਈਲ ਕਰਤੀ ਐਪਲੀਕੇਸ਼ਨ ਨੂੰ ਸਭ ਤੁਹਾਨੂੰ ਵੀ ਪਤਾ ਹੈ ਹਾਈ ਕੋਰਟ ਚ ਦੋ ਦੋ ਦਿਨ ਤੋ ਪਹਿਲਾਂ ਲਿਸਟਡ ਨਹੀਂ ਹੁੰਦਾ ਉਹਦਾ ਇੰਨਾ ਇਨਫਲੂਐਂਸ ਕਿ ਰਾਤ ਨੂੰ 9 ਵਜੇ ਉਹ ਲਿਸਟ ਹੋ ਗਿਆ ਨੈਕਸਟ ਡੇ ਹੀਅਰਿੰਗ ਲਈ ਨੈਕਸਟ ਡੇ ਹੀਅਰਿੰਗ ਲਈ ਮਤਲਬ ਉਹਨੂੰ ਅਲਾਟਮੈਂਟ ਵੀ ਹੋ ਗਈ ਟਾਈਮ ਇੰਟ੍ਰਿਕ ਦੀ ਫੇਡ ਡਾ ਕੀ ਸਰ ਸਰ ਬਾਰਡਰ ਚ ਤਿੰਨ ਕਰਦੀ ਹਨ ਕੇਂਦਰਤਾਲਾ ਤਿੰਨ ਹੈ ਜੱਜ ਕਿਹੜਾ ਆਨਰ ਕੋ ਜਸਟਿਸ ਰੈਸਿੰਗ ਬਰਾਡ ਲੱਕੀਲੀ ਚਲੂਨ ਨੇ ਸਰ ਟਾਈਮ ਦਿੱਤਾ ਬਟ ਐਵਰੀ ਟਾਈਮ ਲੱਕ ਡੋਸਨਟ ਮੈਟਰ ਸਰ ਅਸੀਂ ਸਵੇਰੇ 6 ਵਜੇ ਡੇਸ ਰਿਪੋਰਟ ਦੇ ਤੁਸੀਂ ਆਪ ਵੀ ਭੱਜ ਰਿਹਾ ਜ਼ਰਾ ਸਰ ਚੰਦਨ ਲਾ ਫਾਈਨਲ ਟਾਈਮ ਆਪਣੀ ਪ੍ਰੈਸ ਕਾਨਫਰੰਸ ਚ ਮੰਗਿਆ ਬੀ ਰੰਦੀਰ ਸੀ ਸੀ ਸਾਰਾ ਕਲਤਾ ਕਰਦਾ ਕਿਸੇ ਨੂੰ ਸੁਣ ਕੇ ਸੋਚਦਾ ਰੰਦੀਰ ਨੂੰ ਫੜਾਉਲੀ ਕੀ ਹੈ ਬੜੀ ਤੇ ਯਾਨੀ ਕੇ ਪਾਰਨਾ ਸਰ ਸਾਡਾ ਸਵਾਲ ਇਹ ਹੈ ਕਿ ਰੰਦੀਰ ਲਿਖਰ ਨੂੰ ਬੁਲਾਇਓ ਸਰ ਇਹ ਆਇਓ ਕਿ ਪਰ ਇਕੱਤਰੀ ਇਹਨੂੰ ਪਟਿਆਲੇ ਦੇ ਵਿੱਚ ਐਕਸੀਡੈਂਟ ਦਾ ਐਕਸ਼ਨ ਬਦੋਂ ਉਸ ਕਰਾਉਂਗਾ ਤੇ ਹੀ ਅਰੈਸਟ ਕਰੋ ਉਹ ਖਾਮਾ ਤੇ 33 ਨੂੰ ਹੋਵੇ ਮੈਂ ਦੱਸ ਜਨਾ ਬਿਕੋਜ਼ ਪਹਿਲਾਂ ਅਸੀਂ ਪੋਜੀਸ਼ਨ ਚ ਲਈ ਨਹੀਂ ਸੀ ਕਿ ਅਸੀਂ ਉੱਤੇ ਕੁਝ ਗੱਲ ਕਰ ਸਕੀਏ ਜਾਂ ਕਰ ਸਕੀਏ ਮੰਨਦੇ ਸੀ ਕਿ ਐਕਸ਼ਨ ਚੱਲ ਰਿਹਾ ਸੀ ਕਿ ਨਹੀਂ ਚੱਲ ਰਿਹਾ ਸੀ ਮੈਂ 19 ਤਰੀਕ ਨੂੰ ਮੇਰੀ ਬੇਟੀ ਦਾ ਅਸੀਂ 17 ਤਰੀਕ ਨੂੰ ਹੁੰਦਾ ਸੀ ਹੰਤੇਗਰੇ ਰੱਖੀ ਸੀ ਫਿਰ 18 ਫਿਰ 19 20 ਤਰੀਕ ਨੂੰ ਅਸੀਂ ਲੀਗਸਪੀ ਸਰਪੰਟਿਸ ਅਸੀਂ ਥਿੰ ਪੇਰੈਂਟਸ ਨੂੰ ਕੀ ਕਿਹਾ ਸੀ ਉਸ ਦੇ ਸਾਹਮਣੇ ਕੁਝ ਦਿਨ ਬੀਐਸਪੀ ਸਾਹਿਬ ਨੇ ਸਾਨੂੰ ਕੋਈ ਵਾਅਦਾ ਆਸ਼ਵਾਸਨ ਦਿੱਤਾ ਸੀ ਐਸਟੀਮਸ ਬਣਾਈਆਂ ਸੀ ਇਹ ਜੂਰੀ ਹੈ 23 ਤਰੀਕ ਨੂੰ ਬੰਦਾ ਅਰੈਸਟ ਹੋਣਾ 23 ਤਰੀਕ ਨੂੰ ਅਰੈਸਟ ਹੋਣ ਤੋਂ ਪਹਿਲਾਂ ਉਹ ਦੋਨੋਂ ਐਂਟੀਸੀਪਟਰੀ ਲਾਵੀ ਜਾਂਦੇ ਨੇ ਔਰਟ ਆਬਵੀਅਸ ਹੈ ਜਦੋਂ ਇਨਰ ਵਿੱਚ ਟਾਈਮ ਪੀਰੀਅਡ ਬਹਿ ਗਿਆ ਤਾਂ ਉਹਨਾਂ ਕੋਲ ਟਾਈਮ ਹੋ ਗਿਆ ਉਹਨਾਂ ਨੇ ਐਂਟੀਸੀਪਟਰੀ ਲਗਾ ਦਿੱਤੀ ਹੁਣ ਦਵਿੰਦਰ ਦੀ ਐਂਟੀਸੀਪਟਰੀ ਵੀ ਰਿਜੈਕਟ ਚਲੋ ਹੋ ਜਾਂਦੀ ਹੈ ਜਿਹੜਾ ਰੰਦੀਰ ਹੈ ਉਹਦੀ ਐਂਟੀਸੀਪਟਰੀ ਜਿਹੜੀ ਰਿਜੈਕਟ ਹੁੰਦੀ ਹੈ ਦੈਟਸ ਓਨਲੀ ਹਿਊਮੈਨਿਟੀ ਬੇਸਿਸ ਨਾਟ ਓਨ ਲੀਗਲ ਗ੍ਰਾਉਂਡਸ ਇਹ ਪਰਿਵਾਰ ਹੈ ਬਹੁਤ ਦੁਖਵਾਰਾ ਹਾਦਸਾ ਸੀ ਹੁਣ ਤੱਕ ਇਸ ਦੇ ਵਿੱਚ ਕੀ ਅਪਡੇਟ ਰਹੇ ਦੇਖੋ ਜੀ ਅੱਜ ਇਥੇ ਸਮਾਣੇ ਸ਼ਹਿਰ ਚ ਜਿਹੜਾ 15 ਦਿਨ ਪਹਿਲਾਂ ਇੱਕ ਟਿਪਰ ਨੇ ਬੱਚਿਆਂ ਨਾਲ ਭਰੀ ਨੋਵਾ ਗੱਡੀ ਨੂੰ ਟੱਕਰ ਮਾਰ ਕੇ ਕਾਫੀ ਵੱਡਾ ਨੁਕਸਾਨ ਹੋਇਆ ਸੀ ਕਿ ਕਈ ਛੋਟੀ ਉਮਰ ਦੇ ਮਾਸੂਮ ਬੱਚੇ ਜਿਨ੍ਹਾਂ ਦੀ ਕੋਈ ਗਲਤੀ ਨਹੀਂ ਸੀ ਜਿਹੜੇ ਕੀ ਕਰੂ ਸਕੂਲ ਜਾਣ ਲਈ ਨਿਕਲੇ ਸੀ ਪਰ ਟਿਪਰ ਹਾਦਸੇ ਦਾ ਸ਼ਿਕਾਰ ਹੋ ਕੇ ਉਹ ਪ੍ਰਮਾਤਮਾ ਕੋਲੇ ਚਲੇ ਗਏ ਮੈਂ ਜੋ ਇੱਥੇ ਸਾਰੇ ਪੇਰੈਂਟਸ ਨੂੰ ਮਿਲਿਆ ਤੇ ਇਨਵੈਸਟੀਗੇਸ਼ਨ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਜਿਹੜਾ ਟਿਪਰ ਦਾ ਡਰਾਈਵਰ ਸੀ ਭੁਪਿੰਦਰ ਸਿੰਘ ਉਹ ਅਸੀਂ ਉਸੇ ਸਮੇਂ ਅਰੈਸਟ ਕੀਤਾ ਸੀ ਟਿਪਰ ਦੇ ਜਿਹੜੇ ਮਾਲਕ ਸਨ ਦਵਿੰਦਰ ਸਿੰਘ ਅਨਿਕੇਤ ਤੇ ਰੰਦੀਰ ਸਿੰਘ ਉਹਨਾਂ ਚੋਂ ਦਵਿੰਦਰ ਸਿੰਘ ਅਸੀਂ ਅਰੈਸਟ ਕੀਤਾ ਹੋਇਆ ਰੰਦੀਰ ਤੇ ਅਨਿਕੇਤ ਦੇ ਪਿੱਛੇ ਅਸੀਂ ਆਪਣੀ ਟੀਮਾਂ ਛਡੀਆਂ ਹੋਈਆਂ ਜਿਹੜਾ ਕਿ ਸਾਨੂੰ ਸ਼ੱਕ ਸੀਗਾ ਕਿ ਰੰਦੀਰ ਨੂੰ ਜਿਹੜੇ ਲੋਕਾਂ ਨੇ ਫਰਾਰ ਹੋਣ ਚ ਸਪੋਰਟ ਕੀਤਾ ਉਹਨਾਂ ਦੇ ਉੱਪਰ ਵੀ ਪਨਾਹਗੀਰੀ ਦਾ ਮਕਦਮਾ ਦਰਜ ਕਰਕੇ ਉਹਦੇ ਚ ਵੀ 5 ਤੋਂ 6 ਜਾਣੇ ਅਸੀਂ ਅਰੈਸਟ ਕੀਤੇ ਤੇ ਮੈਂ ਪੇਰੈਂਟਸ ਨਾਲ ਦੁੱਖ ਉਹਨਾਂ ਦਾ ਸਾਂਝਾ ਕੀਤਾ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਉਹਦੀ ਦੁਨੀਆ ਦੀ ਕੋਈ ਤਾਕਤ ਉਸ ਨੁਕਸਾਨ ਦੀ ਪਰਪਾਈ ਨਹੀਂ ਕਰ ਸਕਦੀ ਕਿਉਂਕਿ ਆਪਾਂ ਸਾਰਿਆਂ ਦੇ ਬੱਚੇ ਆ ਬੱਚਿਆਂ ਦੇ ਨਾਲ ਹੀ ਜਿਹੜਾ ਘਰ ਆ ਉਹ ਹੱਸਦਾ ਵਸਦਾ ਆ ਬਟ ਇਹ ਮੈਂ ਇਨਸ਼ੋਰ ਕਰਦਾ ਤੇ ਸ਼ੋਰ ਵੀ ਕਰਦਾ ਕਿ ਅਸੀਂ ਇਸ ਕੇਸ ਨੂੰ ਪ੍ਰਾਇੋਰਟੀ ਤੇ ਰੱਖਦੇ ਹੋਏ ਇਹਦੀ ਤਫਤੀਸ਼ ਬਹੁਤ ਛੇਤੀ ਮੁਕੰਮਲ ਕਰਾਂਗੇ ਰੈਂਦੇ ਦੋਸ਼ੀ ਅਰੈਸਟ ਕਰਾਂਗੇ ਇਸ ਸੈਸ਼ਨ ਜੱਜ ਸਾਹਿਬ ਨੂੰ ਪਰਸਨਲ ਰਿਕੁਐਸਟ ਕਰਕੇ ਇੱਕ ਫਾਸਟ ਟਰੈਕ ਟ੍ਰਾਇਲ ਜਿਹੜਾ ਹੁੰਦਾ ਕਿ ਇਸ ਕੇਸ ਦੇ ਟ੍ਰਾਇਲ ਲਈ ਇੱਕ ਸਪੈਸ਼ਲ ਕੋਰਟ ਨੂੰ ਟਾਈਮ ਬਾਉਂਡ ਮੈਨਰ ਚ ਭਾਵੇਂ 45 ਦਿਨ ਹੋਵੇ ਭਾਵੇਂ 90 ਦਿਨ ਹੋਵੇ ਤਾਂ ਟ੍ਰਾਇਲ ਪੂਰਾ ਕਰਕੇ ਤੇ ਇੱਕ ਐਗਜ਼ੈਂਪਲਰੀ ਸਜ਼ਾ ਦਿੱਤੀ ਜਾਵੇ ਸਾਰੇ ਦੋਸ਼ੀਆਂ ਨੂੰ ਕਿਉਂਕਿ ਜੇ ਇਨਸਾਨੀਅਤ ਦੇ ਤੌਰ ਤੇ ਵੇਖੀਏ ਤੇ ਕਤਲ ਤੋਂ ਵੀ ਵੱਡੀ ਵਾਰਦਾਤ ਹੈ। ਮਤਲਬ ਮੈਂ ਇਹਨੂੰ ਜੇ ਸੋਚਾਂ ਕਿ ਇਹ ਇੱਕ ਐਕਸੀਡੈਂਟ ਨਹੀਂ ਇੱਕ ਪ੍ਰਕਾਰ ਨਾਲ ਉਹ ਬੱਚਿਆਂ ਦਾ ਕਤਲ ਹੀ ਹੋਇਆ ਤੇ ਮੈਂ ਸੈਸ਼ਨ ਜੱਜ ਸਾਹਿਬ ਨੂੰ ਵੀ ਪਰਸਨਲ ਰਿਕਵੈਸਟ ਕਰਾਂਗਾ ਤੇ ਅਸੀਂ ਬਰਜ਼ੋਰ ਕੋਸ਼ਿਸ਼ ਕਰਾਂਗੇ ਤਨੋਂ ਮਨੋਂ ਕੋਸ਼ਿਸ਼ ਕਰਾਂਗੇ ਕਿ ਇਸ ਮੁਕਦਮੇ ਦੇ ਦੋਸ਼ੀਆਂ ਨੂੰ ਅਸੀਂ ਲੰਬੇ ਸਮੇਂ ਹਵਾਲਾਤ ਦੇ ਅੰਦਰ ਜਿਹੜਾ ਇਹਨਾਂ ਨੂੰ ਸਜ਼ਾ ਕਰੇ। ਕਿਹਾਂ ਸੋਸ਼ਣ ਦੇਖੋ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਕੱਲ ਅਸੀਂ ਸਾਰਿਆਂ ਨੇ ਇੱਕ ਮੰਗ ਪੱਤਰ ਦਿੱਤਾ ਸੀ ਐਸ ਡੀ ਐਮ ਸਾਹਿਬ ਤੇ ਡੀ ਐਸ ਪੀ ਸਾਹਿਬ ਨੂੰ ਕਿ ਜੇ ਅੱਜ ਮਿਤੀ 28 ਤਰੀਕ ਸ਼ਾਮ 5 ਵਜੇ ਤੱਕ ਦੋ ਮੁਲਜ਼ਮ ਰਣਦੀਰ ਤੇ ਨਿਕੇਤ ਅਗਰ ਨਹੀਂ पकड़े ਜਾਂਦੇ ਤਾਂ ਅਸੀਂ ਅਣਮਿੱਥੇ ਸਮੇਂ ਲਈ ਸ਼ਹਿਰ ਨੂੰ ਬੰਦ ਕਰਾਂਗੇ। ਉਸ ਵਾਸਤੇ ਸਾਨੂੰ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਨੇ ਖੁਦ ਸੰਪਰਕ ਕੀਤਾ ਕਿ ਤੁਸੀਂ ਜਿਵੇਂ ਵੀ ਹੁਕਮ ਕਰੋਗੇ ਅਸੀਂ ਤੁਹਾਡੇ ਨਾਲ ਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਸ਼ਾਮ ਨੂੰ ਮੀਟਿੰਗ ਰੱਖੀ ਸੀ ਕੱਲ ਦੇ ਬੰਦ ਨੂੰ ਸ਼ੁਰੂ ਕਰਨ ਬਾਰੇ ਸਫਲ ਕਰਨ ਬਾਰੇ ਸਾਡੇ ਕੋਲ ਥੋੜੀ ਦੇਰ ਪਹਿਲਾਂ ਹੀ ਐਸਐਸਪੀ ਸ਼੍ਰੀ ਵਰਮ ਸ਼ਰਮਾ ਜੀ ਆ ਕੇ ਗਏ ਨੇ ਉਹਨਾਂ ਨੇ ਸਾਨੂੰ ਆਸ਼ਵਾਸ਼ਣ ਦਿੱਤਾ ਹੈ ਕਿ ਮੈਂ ਆਇਆ ਔਰ ਮੇਰੇ ਅੰਤੇ ਤੁਸੀਂ ਸਾਨੂੰ ਇੱਕ ਦਿਨ ਦਾ ਸਮਾਂ ਜਿਹੜਾ ਹੈ ਉਹ ਹੋਰ ਦੋ ਤਾਸੀ ਸਾਰੇ ਪਰਿਵਾਰਾਂ ਨੇ ਸਾਰੀ ਸੰਸਥਾਵਾਂ ਨੇ ਸਮਾਣੇ ਦੇ ਸ਼ਹਿਰ ਵਾਸੀ ਜਿਹੜੇ ਬੈਠੇ ਨੇ ਅਸੀਂ ਆਪਸ ਵਿੱਚ ਸਲਾਹ ਕਰਕੇ ਕਿ ਜੇ ਹੁਣ ਵਰੁਣ ਸ਼ਰਮਾ ਜੀ ਨੇ ਆ ਕੇ ਇੱਕ ਆਸ਼ਵਾਸ਼ਣ ਦਿੱਤਾ ਹੈ ਤਾਂ ਅਸੀਂ ਉਹਨਾਂ ਨੂੰ ਇੱਕ ਦਿਨ ਦਾ ਸਮਾਂ ਹੋਰ ਦਵਾਂਗੇ ਤਾਂ ਅਸੀਂ ਇੱਕ ਕੱਲ 29 ਤਰੀਕ ਦਾ ਜਿਹੜਾ ਦਿਨ ਹੈ ਉਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹੋਰ ਦਿੰਨੇ ਆ ਕਿ ਤੁਸੀਂ ਕੱਲ ਕੱਲ ਦੇ ਵਿੱਚ ਜਿਹੜੇ ਵੀ ਦੋ ਮੁਲਜ਼ਮ ਰਹਿ ਗਏ ਨੇ ਉਹਨਾਂ ਨੂੰ ਅਰੈਸਟ ਕਰੋ ਨਹੀਂ ਤਾਂ ਪਰਸੋਂ 30 ਮਈ ਸਵੇਰੇ 9 ਵਜੇ ਅਸੀਂ ਮਾਤਾ ਰਾਣੀ ਚੌਕ ਨੇੜੇ ਤਹਿਸੀਲ ਕੰਪਲੈਕਸ ਧਰਨਾ ਵੀ ਲਾਵਾਂਗੇ ਔਰ ਸਾਰੇ ਸ਼ਹਿਰ ਨੂੰ ਅਸੀਂ ਬੇਨਤੀ ਕਰਾਂਗੇ ਕਿ ਸਾਰਾ ਸ਼ਹਿਰ ਹਰ ਸੰਸਥਾਵਾਂ ਵਪਾਰਿਕ ਰਾਜਨੀਤਿਕ ਧਾਰਮਿਕ ਹਰ ਤਰ੍ਹਾਂ ਦੇ ਆਧਾਰੇ ਜਿਹੜੇ ਆ ਪਰਸੋਂ 30 ਮਈ ਤੋਂ ਅਣਮਿੱਥੇ ਸਮੇਂ ਲਈ ਬੰਦ ਰੱਖੇ ਜਾਣ ਇਹ ਸਾਡੀ ਸਾਰਿਆਂ ਨੂੰ ਅਪੀਲ ਹੈ